ਲਾਹੌਰ ਦਾ ਨਵਾਬ ਹੋਇਆ, ਇਹ katha ਕਹਿਣ ਦਾ ਮੈਨੂੰ ਹੁਕਮ ਹੋਇਆ। ਉਹਦਾ ਇੱਕੋ ਇੱਕ ਲੜਕਾ ਸੀ, ਉਹ ਸਖਤ ਬਿਮਾਰ ਪੈ ਗਿਆ। ਵੈਦਾਂ ਕੋਲੋਂ ਇਲਾਜ ਕਰਾਉਂਦਾ ਰਿਹਾ। ਅਖੀਰ ਇੱਕ ਦਿਨ ਵੈਦਾਂ ਨੇ ਹੱਥ ਖੜ੍ਹੇ ਕਰ ਦਿੱਤੇ ਵੀ ਸਾਡੀ ਦਵਾਈ ਕੰਮ ਨਹੀਂ ਕਰਦੀ। ਜਦੋਂ ਵੈਦਾਂ ਨੇ ਜਵਾਬ ਦੇ ਦਿੱਤਾ ਤੇ ਸਿਆਣੇ ਵੈਦਾਂ ਇਹ ਵੀ ਕਹਿ ਦਿੱਤਾ, ਬਾਦਸ਼ਾਹ ਸਲਾਮਤ, ਹੁਣ ਤੇਰੇ ਲੜਕੇ ਤੇ ਕੋਈ ਦਵਾਈ ਕੰਮ ਨਹੀਂ ਕਰ ਰਹੀ, ਅਸੀਂ ਇੰਨੇ ਸਾਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਹੁਣ ਤੇਰਾ ਲੜਕਾ 2-4 ਦਿਨਾਂ ਦਾ ਮਹਿਮਾਨ ਹੈ। ਬੜਾ ਅਫਸੋਸ ਹੋਇਆ, ਪੂਰੇ ਮਹਿਲਾਂ ਵਿੱਚ ਮਸ਼ਾਲਾਂ ਬੁਝਾ ਦਿੱਤੀਆਂ ਗਈਆਂ, ਸੋਗ ਦੀ ਲਹਿਰ ਫੈਲ ਗਈ, ਰਾਣੀਆਂ ਧਾਹਾਂ ਮਾਰ ਕੇ ਰੋਂਦੀਆਂ ਨੇ, ਰਾਜਾ ਬੜਾ ਉਦਾਸ ਰਹਿੰਦਾ ਹੈ। ਜਦੋਂ ਦਵਾਈ ਨਾ ਕੰਮ ਕਰੇ ਫਿਰ ਲੋਕ ਦੁਆ ਕਰਾਉਂਦੇ ਨੇ। ਮਾਫ ਕਰਿਓ, ਅੱਜ ਜਿਹੜਾ ਹੁਣ ਰੌਲਾ ਪਿਆ ਹੋਇਆ ਨਾ ਦੁਆ ਕਰਾਉਣ ਵਾਲਾ, ਉਹ Guru ਕਿਰਪਾ ਕਰੇ ਉਹਨਾਂ ਦੁਆਵਾਂ ਤੋਂ ਬਚਿਓ, ਉਹ ਤੁਹਾਨੂੰ ਗਲਤ ਰਸਤੇ ਪਾ ਸਕਦੇ ਨੇ। ਉਹ ਨਹੀਂ ਕਿਸੇ ਕੋਲੋਂ ਕਰਵਾਉਣ ਦੀ ਲੋੜ। ਹਾਂ, ਕੋਈ ਬੰਦਗੀ ਵਾਲਾ ਪੁਰਸ਼ ਹੋਵੇ, ਕੋਈ ਨਾਮ ਜਪਣ ਵਾਲਾ ਪੁਰਸ਼ ਹੋਵੇ, ਗੁਰਮੁਖ ਕੋਟ ਉਧਾਰਦਾ ਦੇ ਨਾਵੇ ਏਕ ਕਣੀ, ਜਿਹਦੇ ਕੋਲ ਨਾਮ ਦੀ ਕਣੀ ਹੈ ਉਹਦੇ ਕੋਲੋਂ ਕੁਝ ਮਿਲਿਆ ਜਾ ਸਕਦਾ ਹੈ। ਕਹਿੰਦੇ ਨੇ ਜਦੋਂ ਦਵਾਈ ਨਾ ਕੰਮ ਕੀਤੀ, ਰਾਜੇ ਨੇ ਫਕੀਰ ਸੱਦੇ, ਦੁਆ ਕਰੋ ਏ ਮੇਰੇ ਲੜਕੇ ਵਾਸਤੇ, ਮੇਰਾ ਰਾਜ ਬਿਨਸ ਚੱਲਿਆ, ਮੇਰੀ ਕੁੱਲ ਉੱਜੜ ਚੱਲੀ ਹੈ। ਸਭ ਤੋਂ ਵੱਡੇ ਫਕੀਰ ਉਹਨੇ ਸੱਦਿਆ ਜਿਹਦਾ ਨਾਮ ਸਾਧ ਸੰਗਤ ਸਾਈਂ ਮੀਆਂ ਮੀਰ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਦੇਵ ਮਹਾਰਾਜ ਨੇ ਉਹਨਾਂ ਤੋਂ ਰਖਾਈ ਹੈ। ਜਦੋਂ ਉਹਨੇ ਸੈਯਦ ਸਾਈਂ ਮੀਆਂ ਮੀਰ ਜੀ ਨੂੰ ਬੁਲਾਇਆ, ਹੱਥ ਜੋੜ ਕੇ ਚਰਨੀ ਝੁੱਕ ਕੇ ਕਹਿੰਦਾ, ਮੇਰੇ ਬੱਚੇ ਲਈ ਫਰਿਆਦ ਕਰ ਦਿਓ। ਉਹ ਸਾਈਂ ਮੀਆਂ ਮੀਰ ਨੇ ਮਸਤਕ ਪੜ੍ਹਿਆ, ਉਹਨੇ ਕਿਹਾ ਵੀ ਇਹਦੀ ਉਮਰ ਮੁੱਕ ਚੱਲੀ ਹੈ, ਉਮਰਾਂ ਵਧਾਉਣ ਦੀ ਦਵਾਈ ਮੇਰੇ ਕੋਲ ਨਹੀਂ ਹੈ, ਕੋਈ ਰੋਗ ਹੁੰਦਾ ਤਾਂ ਉਹਦੀ ਮੈਂ ਦੁਆ ਕਰ ਸਕਦਾ ਸੀ, ਪਰ ਉਮਰ ਵਧਾਉਣ ਦੀ ਦਵਾ ਦੀ ਤਾਕਤ ਮੇਰੇ ਕੋਲ ਨਹੀਂ ਹੈ। ਉਹ ਫਕੀਰ ਨੂੰ ਸਾਹਮਣੇ ਰੋਕ ਕੇ ਨਵਾਬ ਕਹਿੰਦਾ, ਕੋਈ ਵੀ ਨਹੀਂ ਧਰਤੀ ਤੇ ਇੱਦਾਂ ਦਾ ਫਕੀਰ ਜਿਹੜਾ ਉਮਰ ਵਧਾ ਦੇ। ਸਾਈਂ ਮੀਆਂ ਮੀਰ ਨੇ ਕਿਹਾ, ਇੱਕ ਹਸਤੀ ਹੈ ਜਿਹਦੇ ਕੋਲ ਮੇਰੀ ਨਜ਼ਰ ਵਿੱਚ ਇੰਨੀ ਪਾਵਰ ਹੈ ਕਿ ਉਹ ਉਮਰਾਂ ਵਧਾ ਸਕਦਾ ਹੈ। ਕਹਿੰਦਾ ਉਹ ਕੌਣ ਹੈ? ਉਹਨੇ ਕਿਹਾ, ਜਗਤ ਗੁਰੂ ਸ੍ਰੀ Guru Nanak ਦੇਵ ਮਹਾਰਾਜ ਦੇ ਵੱਡੇ ਸੁਪੁੱਤਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਉਹਨਾਂ ਦੇ ਕੋਲ ਹੈ ਇੰਨੀ ਕੁ ਪਾਵਰ, ਉਹ ਚਾਹਣ ਤਾਂ ਆਪਣੀ ਭਗਤੀ ਚ ਉਮਰ ਵਧਾ ਸਕਦੇ ਨੇ। ਪੁੱਛਿਆ ਉਹ ਕਿੱਥੇ ਰਹਿੰਦੇ ਨੇ? ਕਹਿੰਦੇ ਉਹ ਬਾਠ ਪਿੰਡ ਰਹਿੰਦੇ ਨੇ, ਜਿੱਥੇ 62 ਸਾਲ ਤਪੱਸਿਆ ਕੀਤੀ ਉਹਨੂੰ ਬਾਠ ਸਾਹਿਬ ਕਹਿੰਦੇ ਨੇ। ਕਹਿੰਦੇ ਉੱਥੇ ਰਹਿੰਦੇ ਨੇ। ਫਿਰ ਲਾਹੌਰ ਦੇ ਨਵਾਬ ਨੇ ਮੰਤਰੀ ਘੱਲੇ, ਇੱਕ ਹਾਥੀ ਤੇ ਪਾਲਕੀ ਲਾ ਕੇ ਘੱਲੀ, ਲੈ ਵੀ ਹਾਥੀ ਤੇ ਬਿਠਾ ਕੇ ਲਿਆਇਓ, ਐਡਾ ਵੱਡਾ ਮਹਾਤਮਾ ਹੈ, ਐਡਾ ਵੱਡਾ ਤਪਸਵੀ ਹੈ, ਉਹਨੂੰ ਹਾਥੀ ਤੇ ਬਿਠਾ ਕੇ ਲਿਆਇਓ। ਹਾਥੀ ਭੇਜ ਦਿੱਤਾ।
ਰਾਜੇ ਨੇ ਬੇਨਤੀ ਵੀ ਘੱਲੀ ਹੈ, ਸਿਫਾਰਸ਼ ਵੀ ਘੱਲੀ ਸਾਈਂ ਮੀਆਂ ਮੀਰ ਦੀ, ਪਰ ਇੱਕ ਰੰਚਕ ਮਾਤਰ ਹੰਕਾਰ ਵੀ ਹੈ, ਮੈਂ ਇੱਕ ਫਕੀਰ ਵਾਸਤੇ ਹਾਥੀ ਘੱਲ ਰਿਹਾ, ਹਾਥੀ। ਜਦੋਂ ਵਾਠ ਪਹੁੰਚ ਗਏ ਨਾ, ਤਾਂ ਵਾਠ ਦੀ ਧਰਤੀ ਤੇ ਆ ਕੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਉਹ ਵਜ਼ੀਰ ਨੇ ਉਹ ਰੁੱਕਾ, ਉਹ ਚਿੱਠੀ ਦਿੱਤੀ, ਜੀ ਸਾਈਂ ਮੀਆਂ ਮੀਰ ਵੱਲੋਂ ਅਸੀਂ ਸਿਫਾਰਸ਼ ਲੈ ਕੇ ਆਏ ਹਾਂ, ਲਾਹੌਰ ਦੇ ਨਵਾਬ ਦਾ ਲੜਕਾ, ਉਹਨੂੰ ਇਲਾਜ ਨਹੀਂ ਹੋਇਆ, ਬਿਮਾਰੀ ਇੰਨੀ ਵੱਧ ਗਈ ਹੈ, ਉਹ ਮੌਤ ਦੇ ਕੰਢੇ ਪਿਆ ਹੈ, ਤੁਹਾਨੂੰ ਬੇਨਤੀ ਹੈ ਕਿਰਪਾ ਕਰਕੇ ਉਹਨੂੰ ਆ ਕੇ ਠੀਕ ਕਰੋ। ਤੁਹਾਡੇ ਵਾਸਤੇ ਨਵਾਬ ਸਾਹਿਬ ਨੇ ਹਾਥੀ ਘੱਲਿਆ, ਪਾਲਕੀ ਲਾ ਕੇ ਹਾਥੀ ਘੱਲਿਆ, ਤੁਹਾਨੂੰ ਹਾਥੀ ਤੇ ਬਿਠਾ ਕੇ ਲੈ ਕੇ ਜਾਣਾ। ਤੇ ਬਾਬਾ ਸ਼੍ਰੀ ਚੰਦ ਸਾਹਿਬ ਚੌਂਕੜੇ ਤੋਂ ਉੱਠ ਖੜੇ, ਉੱਠ ਕੇ ਮੁਸਕਰਾ ਕੇ ਬੋਲੇ, ਕਹਿੰਦੇ ਉਹ ਵਜ਼ੀਰ, ਜਿਹੜਾ ਤੇਰੇ ਨਵਾਬ ਰਾਜੇ ਨੇ ਹਾਥੀ ਘੱਲਿਆ ਨਾ, ਇਹ ਹਾਥੀ ਸਾਨੂੰ ਨਹੀਂ ਲਿਜਾ ਸਕਦਾ। ਕਹਿੰਦਾ ਜੀ ਕਿਉਂ? ਕਹਿੰਦੇ ਤੇਰੇ ਰਾਜੇ ਦਾ ਘੱਲਿਆ ਹਾਥੀ ਸਾਡਾ ਭਾਰ ਹੀ ਨਹੀਂ ਚੁੱਕ ਸਕਦਾ। ਉਹ ਮੰਤਰੀ ਬੜਾ ਹੈਰਾਨ ਜਿਹਾ ਹੋ ਕੇ ਮੁਸਕਰਾਉਂਦਾ ਹੈ ਵੀ ਇਹ ਹਾਥੀ ਤਾਂ ਟੰਨਾਂ ਦਾ ਟੰਨ ਭਾਰ ਚੁੱਕ ਲੈਂਦਾ ਤੇ ਬਾਬਾ ਸ਼੍ਰੀ ਚੰਦ ਸਾਹਿਬ ਦਾ ਕਿੰਨਾ ਕੁ ਭਾਰ ਹੈ, ਇਹ ਕਿਉਂ ਨਹੀਂ ਚੁੱਕ ਸਕਦੇ? ਕਹਿੰਦਾ ਜੀ ਐ ਨਾ ਕਹੋ, ਹਾਥੀ ਤਾਂ ਬਹੁਤ ਭਾਰ ਚੁੱਕ ਲੈਂਦਾ। ਕਹਿੰਦੇ ਚੁੱਕ ਲੈਂਦਾ ਹੋਏਗਾ, ਪਰ ਜਿਹੜੇ ਰਾਜੇ ਨੇ ਹੰਕਾਰ 'ਚ ਹਾਥੀ ਘੱਲਿਆ ਨਾ ਵੀ ਮੈਂ ਹਾਥੀ ਘੱਲਿਆ, ਕਹਿੰਦੇ ਉਹਦਾ ਘੱਲਿਆ ਹਾਥੀ ਤਾਂ ਸਾਡਾ ਭਾਰ ਚੁੱਕ ਹੀ ਨਹੀਂ ਸਕਦਾ। ਜੇ ਤੈਨੂੰ ਵਿਸ਼ਵਾਸ ਨਹੀਂ, ਲੈ ਸਾਡੀ ਲੋਈ ਦਾ ਭਾਰ ਚੁੱਕ ਕੇ ਦਿਖਾ ਦੇ। ਜਦੋਂ ਹਾਥੀ ਦੀ ਪਾਲਕੀ 'ਚ ਮੋਢੇ ਤੋਂ ਲੋਈ ਲਾਹ ਕੇ ਰੱਖੀ ਨਾ, ਕਹਿੰਦੇ ਹਾਥੀ ਤੋਂ ਭਾਰ ਲੈ ਕੇ ਹਿੱਲ ਨਹੀਂ ਹੋਇਆ, ਉੱਥੇ ਹੀ ਬਹਿ ਗਿਆ ਹਾਥੀ। ਕਿਉਂਕਿ ਇਹ 9 ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਕਿਹਨਾਂ ਦੇ? ਜੋ ਹਰ ਹਿਰਦੈ ਸਦਾ ਵਸਾਏ। ਰਿੱਧਾਂ ਸਿੱਧਾਂ ਤਾਂ ਉਹਨਾਂ ਦੇ ਮਗਰ ਤੁਰੀਆਂ ਫਿਰਦੀਆਂ ਨੇ। ਇੱਕ ਲੋਈ ਰੱਖ ਕੇ ਦਿਖਾਤਾ, ਭਾਰ ਨਹੀਂ ਚੁੱਕ ਹੋਇਆ, ਹਾਥੀ ਬਹਿ ਗਿਆ। ਮੰਤਰੀ ਦੇ ਹੱਥ ਜੁੜ ਗਏ। ਬਾਬਾ ਸ਼੍ਰੀ ਚੰਦ ਸਾਹਿਬ ਨੇ ਲੋਈ ਚੁੱਕੀ, ਹੱਥ ਨਾਲ ਆਪਣੇ ਮੋਢੇ ਤੇ ਧਰ ਲਈ। ਕਹਿੰਦੇ ਜਾਓ ਹਾਥੀ ਲੈ ਜਾਓ, ਰਾਜਿਆਂ ਦੇ ਹਾਥੀ ਸਾਡਾ ਭਾਰ ਨਹੀਂ ਚੁੱਕ ਸਕਦੇ। ਜਿਨ੍ਹਾਂ ਕੋਲ ਬੰਦਗੀ ਹੋਵੇ ਉਹਨਾਂ ਨੂੰ ਰਾਜਿਆਂ ਦਾ ਰਾਜ ਕਦੇ ਵੀ ਨਹੀਂ ਖਰੀਦ ਸਕਦਾ। ਪਰ ਬਾਬਾ ਸ਼੍ਰੀ ਚੰਦ ਸਾਹਿਬ ਨੇ ਮੰਤਰੀ ਵਜ਼ੀਰ ਨੂੰ ਇਹ ਗੱਲ ਕਹੀ, ਨਵਾਬ ਨੂੰ ਕਹਦੇ ਅਸੀਂ ਆਵਾਂਗੇ ਲਾਹੌਰ ਜ਼ਰੂਰ, ਪਰ ਉਹਦੇ ਕਰਕੇ ਨਹੀਂ, ਕਿਸੇ ਫਕੀਰ ਦੇ ਕਹਿਣ ਕਰਕੇ ਆਵਾਂਗੇ। ਸਾਈਂ ਮੀਆਂ ਮੀਰ ਦਾ ਸੱਦਾ, ਅਸੀਂ ਜ਼ਰੂਰ ਆਵਾਂਗੇ। ਸਾਈਂ ਮੀਆਂ ਮੀਰ ਸਾਹਿਬ ਦੇ ਕਹਿਣ ਤੇ ਬਾਬਾ ਸ਼੍ਰੀ ਚੰਦ ਸਾਹਿਬ ਲਾਹੌਰ ਪਹੁੰਚ ਗਏ। ਜਦੋਂ ਮਗਰ ਲਾਹੌਰ ਪਹੁੰਚੇ, ਮਹਿਲਾਂ ਵਿੱਚ ਬੜੇ ਧਾਹਾਂ ਪੈ ਰਹੀਆਂ ਨੇ, ਰਾਜੇ ਦਾ ਪੁੱਤਰ ਚੜ੍ਹਾਈ ਕਰ ਗਿਆ, ਸਵਾਸ ਪੂਰੇ ਹੋ ਗਏ ਨੇ, ਸੋਗ ਦੀ ਲਹਿਰ ਫੈਲੀ ਹੈ, ਰਾਜਾ ਬਰਲਾਪ ਕਰ ਰਿਹਾ ਹੈ।
ਤੇ ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਪਹੁੰਚੇ, ਫਿਰ ਰਾਜਾ ਹੱਥ ਜੋੜ ਕੇ ਕਹਿੰਦਾ, ਹੁਣ ਤੁਹਾਡੇ ਪਹੁੰਚਣ ਦਾ ਕੀ ਫਾਇਦਾ? ਵਿਰਾਗ ਵਿੱਚ ਆ ਕੇ ਕਹਿੰਦਾ, ਹੁਣ ਪਹੁੰਚਣ ਦਾ ਕੀ ਫਾਇਦਾ, ਹੁਣ ਤਾਂ ਇਹਦੇ ਸੁਆਸ ਮੁੱਕ ਗਏ ਨੇ, ਜਿਉਂਦਿਆਂ ਜੀ ਆਉਂਦੇ ਕੋਈ ਫਰਿਆਦ ਕਰ ਦਿੰਦੇ, ਇਹਦੀ ਉਮਰ ਵੱਧ ਜਾਂਦੀ, ਇਹ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਮਰ ਗਿਆ। ਤੇ ਸਾਧ ਸੰਗਤ, ਬਾਬਾ ਸ਼੍ਰੀ ਚੰਦ ਸਾਹਿਬ ਮੁਸਕਰਾ ਕੇ ਬੋਲੇ, ਕਹਿੰਦੇ ਬਾਦਸ਼ਾਹ ਜੇ ਪਹਿਲਾਂ ਆ ਜਾਂਦੇ ਨਾ ਤਾਂ ਵੀ ਤੇਰੇ ਅੰਦਰ ਸ਼ੰਕਾ ਰਹਿ ਜਾਣਾ ਸੀ, ਖਬਰਿਆ ਕਿਸੇ ਦੀ ਦਵਾਈ ਨਾਲ ਹੀ ਠੀਕ ਹੋ ਗਿਆ। ਕਿਉਂਕਿ ਬੰਦਾ ਸ਼ੰਕੇ ਵਿੱਚ ਹੀ ਰਹਿੰਦਾ ਨਾ, ਕਈ ਕਈ ਥਾਵਾਂ ਤੇ ਤਾਂ ਅਰਦਾਸਾਂ ਕੀਤੀਆਂ ਹੁੰਦੀਆਂ, ਫਿਰ ਇਹ ਨਹੀਂ ਪਤਾ ਲੱਗਦਾ ਵੀ ਪੂਰੀ ਕਿੱਥੋਂ ਹੋਈ ਹੈ, ਸਾਰੇ ਥਾਂ ਤੇ ਲੱਡੂ ਚੱਕੀ ਫਿਰਦੇ ਤੁਸੀਂ। ਇੱਕ Guru ਤੇ ਵਿਸ਼ਵਾਸ ਰੱਖੋ। ਕਹਿੰਦੇ ਫਿਰ ਤੇਰੇ ਸ਼ੰਕਾ ਰਹਿ ਜਾਣਾ ਸੀ ਵੀ ਖਬਰਿਆ ਕਿਸੇ ਦੀ ਦਵਾਈ ਲੱਗ ਗਈ ਹੈ, ਹੁਣ ਤਾਈਓ ਅਸੀਂ ਆਏ ਆ। ਲੈ ਫਿਰ ਜੇ ਕਰਾਮਾਤ ਵਿਖਾਉਣੀ ਹੈ ਤੇ ਮਾੜੀ, ਕਹਿੰਦੇ ਜੇ ਕਰਾਮਾਤ ਕਰਨੀ ਫਿਰ ਪੂਰੀ ਕਰਨੀ ਚਾਹੀਦੀ ਹੈ। ਸਾਈਂ ਮੀਆਂ ਮੀਰ ਸਾਹਿਬ ਦੇ ਕਹਿਣ ਤੇ ਉਹਨਾਂ ਦੇ ਸਾਹਮਣੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਜਟਾਵਾਂ ਨਿਚੋੜ ਕੇ ਦੋ ਘੁੱਟ ਜਲ ਜਦੋਂ ਰਾਜੇ ਦੇ ਬੇਟੇ ਦੇ ਮੂੰਹ 'ਚ ਪਾਇਆ, ਸਾਧ ਸੰਗਤ ਉਹਨਾਂ ਦਾ ਇਤਿਹਾਸ ਤਵਾਰੀਖ ਕਹਿੰਦੀ ਹੈ ਰਾਜੇ ਦੇ ਪੁੱਤਰ ਦੇ ਸਵਾਸ ਦੁਬਾਰਾ ਚੱਲ ਪਿਆ। ਕਿਉਂਕਿ ਇਹ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਪ੍ਰਭ ਭਾਵੈ ਤਾਂ ਹਰ ਗੁਣ ਭਖੈ। ਰੱਬ ਦੇ ਪਿਆਰੇ ਰੱਬ ਦਾ ਰੂਪ ਹੋ ਜਾਂਦੇ, ਉਹ ਚਾਹਣ ਤਾਂ ਪ੍ਰਭੂ ਦੇ ਕੋਲੋਂ ਬਿਨਾਂ ਸਾਹਾਂ ਤੋਂ ਬੰਦਾ ਜਿਉਂਦਾ ਕਰ ਦਿੰਦੇ ਨੇ, ਉਹਦੀ ਵਡਿਆਈ ਹੈ। ਇੱਥੇ ਬਾਣੀ ਅੰਦਰ ਵੀ ਪਾਤਸ਼ਾਹ ਨੇ ਕਿਹਾ ਸਤਿਗੁਰ ਮੇਰਾ ਮਾਰਜ ਵੱਲ ਹੈ। Guru ਕੋਲ ਪਾਵਰ ਹੈ, Guru ਚ ਸਮਾਇਆਂ ਕੋਲ ਪਾਵਰ ਹੈ। ਇਹ ਸਾਧ ਸੰਗਤ ਇਹਦੀ ਵਿਆਖਿਆ ਨਹੀਂ ਹੋ ਸਕਦੀ। ਜਗ੍ਹਾ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਉੱਥੇ ਨਾ ਇੱਕ ਮਾਈ ਆ ਗਈ ਬਜ਼ੁਰਗ, ਆਪਣੇ ਨੂੰਹ ਤੇ ਪੁੱਤ ਨੂੰ ਲੈ ਕੇ ਇੱਦਾਂ ਦਰਬਾਰ 'ਚ ਬੈਠੇ। ਤਾਂ ਉਹ ਵਾਰ-ਵਾਰ ਨਾ ਸੇਵਾਦਾਰ ਜਿਹੜਾ ਪ੍ਰਸ਼ਾਦ ਤੇ ਬਜ਼ੁਰਗ ਬੈਠਾ ਉਹਨੂੰ ਕਹਿੰਦੀ ਵੀ ਬਾਬਾ ਜੀ ਨੇ ਕਦੋਂ ਆਉਣਾ? ਉਹ ਕਹਿੰਦੇ ਭਾਈ ਉਹ ਕਿਤੇ ਬਾਹਰ ਗਏ ਹੋਏ ਆ, ਬਜ਼ੁਰਗ ਨੇ ਬਾਬਾ ਜੀ ਬਾਹਰ ਗਏ ਹੋਏ ਭਾਈ ਪਤਾ ਨਹੀਂ ਹੈ। ਘੰਟਾ ਡੂਢ ਘੰਟਾ ਬੈਠੇ ਰਹੇ, ਫਿਰ ਉਹਦਾ ਮੁੰਡਾ ਕਾਹਲਾ ਪੈ ਗਿਆ, ਉਹ ਆਪਣੀ ਮਾਈ ਨਾਲ ਲੜ ਪਿਆ, ਕਹਿੰਦਾ ਬੀਬੀ ਤੂੰ ਕੀ ਸਾਨੂੰ, ਅਸੀਂ ਕੰਮ ਤੇ ਵੀ ਜਾਣਾ। ਮੱਥਾ ਟੇਕ ਲਿਆ, ਕਹਿੰਦਾ ਬਸ ਠੀਕ ਆ, ਹੁਣ ਬਾਬਿਆਂ ਤੋਂ ਕੀ ਕਰਾਉਣਾ? ਉਹ ਕਹਿੰਦੀ ਨਹੀਂ ਮੈਂ ਬਾਬਿਆਂ ਤੋਂ ਤੁਹਾਡੀ ਅਰਦਾਸ ਕਰਾਉਣੀ ਪੁੱਤ ਬਹਿ ਜਾਓ। ਨਵਾਂ ਵਿਆਹਿਆ ਸੀ ਮੁੰਡਾ, ਬਹੂ ਸੀ ਨਾਲ। ਉਹ ਲੜਕਾ ਔਖਾ ਫਿੱਕਾ ਜਿਹਾ ਹੋ ਗਿਆ। ਜਦੋਂ ਉਹਦੀ ਪੇਸ਼ੈਂਸ ਘਟ ਗਈ, ਥੋੜ੍ਹਾ ਉੱਚਾ ਬੋਲਣ ਲੱਗ ਪਿਆ, ਤਾਂ ਉਹ ਜਿਹੜਾ ਸੇਵਾਦਾਰ ਬਜ਼ੁਰਗ ਬੈਠਾ ਉਹਨੇ ਉੱਠ ਕੇ ਕਿਹਾ ਵੀ ਬੀਬੀ ਕੰਮ ਕੀ ਹੈ ਬਾਬਿਆਂ ਕੋਲ? ਉਹ ਕਹਿੰਦੀ ਕੰਮ ਤਾਂ ਕੋਈ ਨਹੀਂ, ਮੈਂ ਪੁੱਤ ਨੂੰਹ ਨੂੰ ਲੈ ਕੇ ਆਈ ਅਰਦਾਸ ਕਰਾਉਣੀ, ਇਹਨਾਂ ਨੂੰ ਮਹਾਰਾਜ ਜੀ ਦੇ ਦੇ, ਇੱਕੋ ਇੱਕ ਪੁੱਤ ਆ, ਕਿਤੇ ਇਹਨੂੰ ਮੇਰੇ ਘਰ ਪੋਤਰਾ ਹੋ ਜਾ, ਮੈਂ ਤਾਂ ਅਰਦਾਸ ਕਰਾਉਣੀ ਹੈ। ਜਿਹੜਾ ਪ੍ਰਸ਼ਾਦ ਤੇ ਬਜ਼ੁਰਗ ਬੈਠਾ ਸੀ ਨਾ, ਉਹ ਕਹਿੰਦਾ ਮਾਈ ਬਸ ਇੰਨਾ ਹੀ ਕੰਮ ਹੈ, ਮੈਂ ਤਾਂ ਕਿਹਾ ਖਬਰਿਆ ਕਿਹੜਾ ਕੰਮ ਕਰਾਉਣਾ ਹੈ, ਇੰਨਾ ਕੰਮ ਅਰਦਾਸ ਕਰਾਉਣੀ ਹੈ। ਕਹਿੰਦਾ ਮੈਂ ਕਰ ਦਿੰਦਾ।
ਉਹ ਮਾਈ ਕਹਿੰਦੀ ਬਾਬਾ ਤੇਤੋਂ ਨਹੀਂ ਕਰਾਉਣੀ, ਮੈਂ ਮਹਾਂਪੁਰਸ਼ਾਂ ਤੋਂ ਕਰਾਉਣੀ ਅਰਦਾਸ। ਉਹ ਕਹਿੰਦਾ ਮਾਈ ਗੱਲ ਤਾਂ ਅਰਦਾਸ ਹੀ ਕਰ, ਦੇਣ ਵਾਲਾ ਦਾਤਾ ਤਾਂ ਹੁਣ ਵੀ ਪ੍ਰਕਾਸ਼ਮਾਨ ਹੈ, ਅਰਦਾਸ ਹੀ ਕਰਾਉਣੀ, ਦੇਣਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਹੈ। ਕਹਿੰਦਾ ਮਾਈ ਚੱਲ ਮੈਂ ਅਰਦਾਸ ਕਰ ਦਿੰਦਾ, ਹੱਥ ਮੂੰਹ ਧੋਵੋ। ਉਹ ਬਜ਼ੁਰਗ ਪ੍ਰਸ਼ਾਦ ਤੋਂ ਉੱਠਿਆ, ਹੱਥ ਧੋ ਕੇ ਆ ਗਿਆ। ਉਹਦਾ ਮੁੰਡਾ ਨੂੰਹ ਵੀ ਖੜ ਗਏ, ਮਾਈ ਵੀ ਖੜ ਗਈ। ਉਹਨੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਇਹ ਤੁਹਾਡੇ ਕੋਲ ਆਏ, ਹੁਣ ਕਿਰਪਾ ਕਰਿਓ ਇਹਨਾਂ ਨੂੰ ਪੋਤਰੇ ਦੀ ਦਾਤ ਬਖਸ਼ਿਓ। ਅਰਦਾਸ ਕਰਨ ਤੋਂ ਬਾਅਦ ਨਾ ਉਹ ਪ੍ਰਸ਼ਾਦ ਤੇ ਬੈਠੇ ਬਜ਼ੁਰਗ ਨੇ ਅਰਦਾਸ ਕਰਕੇ ਫਿਰ ਇੱਕ ਗੱਲ ਕਹੀ, ਕਹਿੰਦੇ ਲੈ ਮਾਈ ਹੁਣ ਭਰੋਸਾ ਰੱਖੀ, ਕਿਤੇ ਹੋਰ ਨਾ ਅਰਦਾਸਾਂ ਕਰਾਉਂਦੀ ਫਿਰੀਂ, ਹੁਣ ਭਰੋਸਾ ਰੱਖੀ, ਪੋਤਰੇ ਦੀ ਅਰਦਾਸ ਕਰਤੀ ਹੈ, ਪੋਤਰਾ ਹੋਣਾ। ਤੇ ਕਹਿੰਦੇ ਜਾਂ ਫਿਰ ਕਿਤੇ ਸ਼ੱਕ ਨਾ ਤੈਨੂੰ ਰਹਿ ਜਾਏ ਵੀ ਖਰਿਆ ਕੜਾਹ ਪ੍ਰਸ਼ਾਦ ਤੇ ਬੈਠੇ ਸੇਵਾਦਾਰ ਨੇ ਅਰਦਾਸ ਕੀਤੀ ਹੈ, ਤੈਨੂੰ ਸ਼ੰਕਾ ਨਾ ਰਹਿ ਜਾਏ, ਜਿੱਦਣ ਪੋਤਰਾ ਹੋਣਾ ਲੈ ਕੇ ਆਈ, ਅੱਖਾਂ ਤੋਂ ਬਿੱਲਾ ਹੋਏਗਾ, ਇਹ ਵੀ ਨਿਸ਼ਾਨੀ ਹੈ। ਉਹ ਮਾਈ ਵੀ ਹੈਰਾਨ ਹੋ ਗਈ ਵੀ ਸਾਡੇ ਘਰ ਤਾਂ ਅੱਖਾਂ ਤੋਂ ਬਿੱਲਾ ਹੀ ਨਹੀਂ ਕੋਈ ਹੈ। ਕਹਿੰਦਾ ਫਿਰ ਇਹ ਵੀ ਵਿਸ਼ਵਾਸ ਰੱਖੀ। ਹੁਣ ਉਹ ਚਲੀ ਗਈ। ਸਾਧ ਸੰਗਤ ਜਦੋਂ ਉਹਦੇ ਪੋਤਰਾ ਹੋਇਆ ਨਾ, ਮਾਈ ਉੱਥੇ ਡੇਰੇ 'ਚ ਲੱਭਦੀ ਫਿਰੇ, ਕਹਿੰਦੀ ਪ੍ਰਸ਼ਾਦ ਤੇ ਜਿਹੜਾ ਬਾਬਾ ਬਹਿੰਦਾ ਉਹ ਕਿੱਥੇ ਆ? ਉਹਨੇ ਕਿਹਾ ਭਾਈ ਉਹਦਾ ਲੰਗਰ ਝੋੜਾ, ਉਹਦੇ ਕੱਪੜੇ ਲਿਬੜੋ ਲੰਗਰ। ਕਹਿੰਦੀ ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ, ਪੋਤਰਾ ਹੋਇਆ, ਸੱਚੀ ਅੱਖਾਂ ਤੋਂ ਬਿੱਲਾ। ਹੱਥ ਜੋੜ ਕੇ ਕਹਿੰਦਾ ਫਿਰ ਨੌਕਰ ਕੋਲ ਕੀ ਲੈਣ ਆਈ ਆ, ਦੇਣ ਵਾਲਾ ਦਾਤਾ ਅੰਦਰ ਬੈਠਾ ਹੈ, ਦੇਣ ਵਾਲਾ ਤਾਂ ਗੁਰੂ ਗ੍ਰੰਥ ਸਾਹਿਬ ਅੰਦਰ ਹੈ, ਮੈਨੂੰ ਕੀ ਦੱਸਣ ਆਈ ਹੈ? ਜੇ ਸ਼ੁਕਰਾਨਾ ਕਰਨ ਉਹਦਾ ਕਹਿਣ ਤੋਂ ਭਾਵ ਵਿਸ਼ਵਾਸ ਹੋ ਜਾਏ, Guru ਇੱਥੋਂ ਤੱਕ ਵਰਤ ਜਾਂਦਾ ਹੈ। ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇੱਕ ਵਾਰ ਪਿਆਰ ਨਾਲ ਗੱਜ ਕੇ ਪੜੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਆਰੇ ਕੀਰਤਨੀਏ।